ਜਾਏ। ਗੁਰਮੁਖੋ, ਸਾਡੇ ਸਰੀਰ ਦੇ ਵਿੱਚ ਬਹੱਤਰ ਹਜ਼ਾਰ ਨਾੜੀਆਂ, ਪੰਜ ਤੱਤਾਂ ਦਾ ਸਰੀਰ ਹੈ ਤੇ ਇਹਦੇ ਵਿੱਚ ਨੌ ਦਰਵਾਜ਼ੇ ਬਾਹਰ ਨੂੰ ਖੁੱਲ੍ਹਦੇ ਆ, ਇੱਕ ਦਰਵਾਜ਼ਾ ਅੰਦਰ ਨੂੰ ਖੁੱਲ੍ਹਦਾ। ਜਿਵੇਂ ਆਪਣੇ ਘਰ ਵਿੱਚ ਦੋ ਦਰਵਾਜ਼ੇ ਹੁੰਦੇ, ਇੱਕ ਲੱਕੜੀ ਵਾਲਾ ਤੇ ਇੱਕ ਜਾਲੀ ਵਾਲਾ। ਜਿਹੜਾ ਜਾਲੀ ਵਾਲਾ ਦਰਵਾਜ਼ਾ ਬਾਹਰ ਨੂੰ ਖੁੱਲ੍ਹਦਾ, ਲੱਕੜ ਵਾਲਾ ਬੋਲਦੇ ਨਹੀਂ, ਅੰਦਰ ਨੂੰ ਖੁੱਲ੍ਹਦਾ। ਕਿਉਂ? ਕਿਉਂ ਜਿਹੜਾ ਬਾਹਰ ਲੱਗਿਆ ਦਰਵਾਜ਼ਾ ਉਹਨੇ ਬਾਹਰ ਨੂੰ ਹੀ ਖੁੱਲ੍ਹਣਾ ਹੈ, ਜਿਹੜਾ ਅੰਦਰ ਲੱਗਿਆ ਦਰਵਾਜ਼ਾ ਉਹਨੇ ਅੰਦਰ ਨੂੰ ਖੁੱਲ੍ਹਣਾ ਹੈ। ਇੱਦਾਂ ਹੀ ਜਿਹੜੇ ਨੌ ਦਰਵਾਜ਼ੇ ਬਾਹਰ ਨੂੰ ਖੁੱਲ੍ਹਦੇ ਹੈ ਤੇ ਇੱਕ ਦਰਵਾਜ਼ਾ ਜਿਹੜਾ ਅੰਦਰ ਦਾ ਹੈ ਉਹ ਅੰਦਰ ਨੂੰ ਖੁੱਲ੍ਹਣਾ ਹੈ, ਉਹਨੂੰ ਸੂਖਮ ਦਰਵਾਜ਼ਾ ਕਹਿੰਦੇ ਆ। ਇਹ ਦਰਵਾਜ਼ਾ ਹੈ ਕਿੱਥੇ? ਵੱਡਾ ਸਾਹਿਬ ਉੱਚਾ ਥਾਉ, ਉੱਚੇ ਉੱਪਰ ਉੱਚਾ ਨਾਉ, ਏਵੜ ਉੱਚਾ ਹੋਵੇ ਕੋਏ ਤਿਸ ਉੱਚੇ ਕੋ। ਇਹ ਉੱਚੀ ਜਗ੍ਹਾ ਜਿਹਨੂੰ ਕਬੀਰ ਸਾਹਿਬ ਕਹਿੰਦੇ ਆ ਕਿ ਖਿੜਕੀ ਉੱਪਰ ਦਸਵਾਂ ਦਵਾਰ। ਖਿੜਕੀ ਕੀ ਹੈ? ਇਹ ਦੋਨੇ ਅੱਖਾਂ, ਦੋਨੇ ਅੱਖਾਂ ਤੋਂ ਚਾਰ ਉਂਗਲਾਂ, ਨੱਕ ਤੋਂ ਚਾਰ ਉਂਗਲਾਂ, ਦੋਨੇ ਅੱਖਾਂ ਦੇ ਵਿਚਕਾਰ, ਜਿੱਥੇ ਦੋਨੇ ਅੱਖਾਂ ਦੇ ਭੌਰੇ ਕੇਂਦਰਿਤ ਹੋ ਕੇ ਮਿਲਦੇ ਆਪਸ ਵਿੱਚ। ਆਪਣੇ ਆਪ ਨੂੰ ਰੋਜ਼ ਧਿਆਨ 'ਚ ਲੈ ਕੇ ਆਉਣਾ। ਪਹਿਲੀ ਗੱਲ ਤਾਂ ਇਹ ਸਮਝੋ ਵੀ ਇਹ ਸਰੀਰ ਨੌ ਦਰਵਾਜ਼ਿਆਂ ਨਾਲ ਬਣਿਆ ਹੋਇਆ। ਅੱਖਾਂ, ਨੱਕ, ਕੰਨ, ਕੰਨ ਦੇ ਜਿਹੜੇ ਛਿਦਰ ਨੇ, ਰਸਨਾ, ਇੱਦਾਂ ਹੀ ਸਾਡੇ ਕਰਮ ਇੰਦਰੇ ਹਨ, ਇੰਦਰੀ ਤੇ ਗੁੱਦਾ। ਇਹ ਜਿਹੜੇ ਸਾਡੇ ਨੌ ਦਰਵਾਜ਼ੇ ਹਨ, ਬਾਣੀ ਵਿੱਚ ਮਹਾਰਾਜ ਕਹਿੰਦੇ ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ। ਜੇ ਇਹ ਦਰਵਾਜ਼ੇ ਤੱਕ ਪਹੁੰਚ ਕਰਨੀ ਹੈ ਕਿਵੇਂ ਹੋਏਗੀ? ਗੁਰਦੁਆਰੇ ਲਾਏ ਭਾਵਨੀ, ਇਕ ਨਾ ਦਸਵਾਂ ਦਵਾਰ ਦਿਖਾਇਆ। ਗੁਰਦੁਆਰੇ ਭਾਵਨਾ ਨਾਲ ਆਓ, ਰੋਜ਼ ਆਓ, ਬੈਠੋ ਚੌਂਕੜਾ ਮਾਰ ਕੇ, ਆਪਣੀ ਰੂਹ ਨੂੰ ਅੰਦਰ ਨੂੰ ਸਮੇਟੋ। ਬਾਹਰ ਨੂੰ ਖਿੰਡਿਆ ਧਿਆਨ, ਇਹਨੂੰ ਅੰਦਰ ਮੁਖੀ ਕਰਨਾ ਧਿਆਨ ਨੂੰ। ਜਿਹੜਾ ਮਨ ਬਾਹਰ ਨੂੰ ਭੱਜਦਾ ਇਹਨੂੰ ਅੰਦਰ ਕਰਨਾ। ਜਿਹੜਾ ਮਨ ਹੈ ਇਹ ਸਵਾਸਾਂ ਦੀ ਸਵਾਰੀ ਕਰਦਾ। ਜਿੰਨੇ ਸਾਹ ਤੇਜ਼ ਲਓਗੇ ਉਨਾ ਮਨ ਭੱਜੇਗਾ, ਜਿੰਨੇ ਸਾਹ ਧੀਮੇ ਹੋ ਜਾਣਗੇ ਤੁਹਾਡਾ ਮਨ ਟਿਕਣ ਲੱਗ ਜਾਏਗਾ। ਇਸ ਕਰਕੇ ਧੀਮਾ ਕਰਨਾ ਸਾਹ ਨੂੰ ਕਿਵੇਂ ਕਰੋਗੇ? ਲੰਬਾ ਗਹਿਰਾ ਸਾਹ ਭਰਦੇ ਹਾਂ, ਛੋਟੇ ਛੋਟੇ ਸਾਹ ਨਹੀਂ, ਲੰਬਾ ਸਾਹ ਲੈਣਾ, ਕਮ ਸੇ ਕਮ ਇੱਕ ਮਿੰਟ ਇੱਕ ਸਾਹ ਜਾਂ ਤੀਹ ਸਕਿੰਟ ਇੱਕ ਸਾਹ। ਇਹ ਇਹ ਪ੍ਰੈਕਟਿਸ ਹੈ ਰੋਜ਼ ਦੀ, ਮੇਲਾ ਨਹੀਂ ਵੀ ਆ ਗਏ ਗੁਰਦੁਆਰੇ ਚਲੇ ਗਏ, ਅਭਿਆਸ ਹੈ ਰੋਜ਼ ਦਾ। ਜੇ ਇੱਥੇ ਪਹੁੰਚਣਾ ਹੈ ਵੀ ਸੇਵਾ ਕਰਕੇ ਆਪਣੇ ਆਪ ਨੂੰ ਲੁਕੋ ਕੇ ਕਿਵੇਂ ਰੱਖਣਾ ਹੈ, ਸਭ ਕੁਝ ਕਰਕੇ ਆਪਣੇ ਆਪ ਨੂੰ ਪਿੱਛੇ ਕਿਵੇਂ ਰੱਖਣਾ ਹੈ, ਅਹੁਦਿਆਂ ਦੀ ਭੁੱਖੇ ਨਹੀਂ ਰਹਿਣੀ। ਤੇ ਜਿੱਥੇ ਬਹਿ ਗਏ ਉੱਥੇ ਹੀ ਰਾਜੇ। ਜੇ ਕਿਤੇ ਇੱਟਾਂ ਦੇ ਪੱਥਰਾਂ ਦੇ ਢੇਰ ਤੇ ਬਹਿ ਗਏ ਤੇ ਉੱਥੇ ਹੀ ਰਾਜੇ, ਜੇ ਕਿਤੇ ਸੋਹਣੇ ਗੱਦਿਆਂ ਤੇ ਬਹਿ ਗਏ ਤੇ ਉੱਥੇ ਰਾਜੇ ਤਾਂ ਹੈ ਹੀ ਆ।
ਤੇ ਨਾਮ ਜਪਣ ਵਾਲੇ ਮਹਾਂਪੁਰਖਾਂ ਨੂੰ ਕਿਤੇ ਦੇਖ ਲਓ, ਉਹ ਜਿੱਥੇ ਬਹਿ ਗਏ ਉੱਥੇ ਹੀ ਲੋਕ ਮੱਥਾ ਟੇਕਣ ਲੱਗ ਜਾਂਦੇ। ਜ਼ਰੂਰੀ ਨਹੀਂ ਵੀ ਜਿਹੜੇ ਸਿੰਘਾਸਨ ਤੇ ਬੈਠਣਾ ਉਹਨੂੰ ਚਾਂਦੀ ਜਾਂ ਸੋਨਾ ਲੱਗਿਆ ਹੋਵੇ, ਉੱਥੇ ਰੇਸ਼ਮ ਦੇ ਗੱਦੇ ਵਿਛੇ ਹੋਣ ਫਿਰ ਮੱਥਾ ਟਿਕਦਾ। ਕ ਮੱਥਾ ਕਮਾਈ ਨੂੰ ਟਿਕਦਾ, ਨਾਮ ਨੂੰ ਟਿਕਦਾ। ਜੇ ਤੁਹਾਡੇ ਕੋਲ ਨਾਮ ਹੈ, ਤੁਸੀਂ ਜਿੱਥੇ ਮਰਜ਼ੀ ਬਹਿ ਜਾਓ। ਫਿਰ ਲੋ ਫੇਰ ਵਿਸ਼ੇ ਚ ਆਓ, ਕੇਂਦਰਿਤ ਕਰਨਾ ਆਪਣੇ ਸਾਹਾਂ ਨੂੰ, ਰੋਜ਼ ਸਾਹਾਂ ਨੂੰ। ਤਾਂ ਤੇ ਨੌ ਦਰਵਾਜ਼ੇ ਤੇ ਦਸਵਾਂ ਮੁਕਤ ਦਰਵਾਜ਼ਾ ਹੈ। ਲਓ ਪੜ੍ਹ ਵੀ ਲਓ ਸਾਰੇ, ਤੁਹਾਨੂੰ ਯਾਦ ਹੋ ਜਾਵੇ। ਨੌ ਦਰਵਾਜ਼ੇ ਦਸਵਾਂ ਦਵਾਰ, ਨੌ ਦਰਵਾਜ਼ੇ ਦਸਵਾਂ ਦਵਾਰ, ਨੌ ਦਰਵਾਜ਼ੇ। ਮਿਲ ਕੇ ਬੋਲੋ ਸਾਰੇ, ਤੁਸੀਂ ਸਾਰੇ ਬੋਲ ਰਹੇ ਪਰ ਮਿਲ ਕੇ। ਅੰਦਰ ਆਓ, ਅੰਦਰ ਆਪਣੇ ਮਨ ਨੂੰ ਸੰਕੋਚੋ, ਅੰਦਰਲੇ ਪਾਸੇ ਨੂੰ ਦਰਸ਼ਨ ਕਰੋ। ਨੌ ਦਰਵਾਜ਼ੇ ਦਸਵਾਂ ਦਵਾਰ, ਨੌ ਦਰਵਾਜ਼ੇ ਦਸਵਾਂ ਦਵਾਰ, ਨੌ ਦਰ ਬੂਝ ਰੇ ਗਿਆਨੀ ਇਹ ਵਿਚਾਰ, ਬੂਝ ਰੇ ਗਿਆਨੀ ਇਹ ਵਿਚਾਰ, ਬੂਝ ਰੇ। ਤੇ ਹੁਣ ਇਹ ਦਸਵਾਂ ਦਰਵਾਜ਼ਾ ਦੇਖਣਾ ਕਿਵੇਂ? ਮੂੰਦ ਲੀਏ ਦਰਵਾਜ਼ੇ, ਆ ਦੋ ਦਰਵਾਜ਼ੇ ਬੰਦ ਕਰੋ, ਕੰਨਾਂ ਦੇ ਦਰਵਾਜ਼ੇ ਬੰਦ ਕਰੋ। ਬਹੁਤਾ ਬਾਹਰ ਦਾ ਸੁਣਨਾ ਨਹੀਂ, ਬਹੁਤਾ ਦੇਖਣਾ ਨਹੀਂ, ਚੰਚਲਤਾ ਹੀ ਛੱਡਣੀ। ਅੱਜ ਕੱਲ੍ਹ ਜਿੱਦਾਂ ਆਪਣੇ ਹੱਥ 'ਚ ਫੋਨ ਆ, ਆਹ ਰੀਲ ਦੇਖੀ, ਆਹ ਦੇਖੀ, ਆਹ ਦੇਖੀ, ਇਹ ਦੇਖਣਾ ਬੰਦ ਕਰਨਾ ਪੈਣਾ। ਇਹਨਾਂ ਨੂੰ ਟਿਕਾਉਣਾ, ਸ਼ਾਂਤੀ ਸ਼ਾਂਤੀ ਟਿਕਾਉਣਾ, ਇਹਨਾਂ ਨੂੰ ਸਹਿਜ ਲੈ ਕੇ ਆਉਣਾ। ਆਹ ਵੀ ਦੇਖ ਲਾਂ, ਉਹ ਵੀ ਦੇਖ ਲਾਂ, ਉਹ ਵੀ ਦੇਖ ਲਾਂ, ਉੱਥੇ ਜਾਇਆ ਉੱਥੇ। ਇਹਨਾਂ ਨੂੰ ਟਿਕਾ ਲਿਆ ਜਦ ਤੁਸੀਂ, ਤੁਹਾਡੇ ਇਹ ਨੇਤਰ ਟਿਕ ਗਏ, ਫਿਰ ਆਪਣੇ ਆਪ ਬੰਦ ਹੋਣੇ ਸ਼ੁਰੂ ਹੋ ਜਾਣੇ। ਜਦੋਂ ਬੰਦ ਹੋ ਗਏ ਤੇ ਅੰਦਰ ਚਲੇ ਗਏ, ਜਦੋਂ ਅੰਦਰ ਚੱਲ ਗਏ ਫਿਰ ਉਹ ਦਰਵਾਜ਼ਾ ਦਿਖਣਾ ਲੱਗ ਪੈਣਾ। ਜਿਵੇਂ ਤੁਸੀਂ ਸੰਗਤ 'ਚ ਵੀ ਬੈਠੇ ਹੋ, ਇੱਥੇ ਬਹਿ ਕੇ ਵੀ ਇੱਦਾਂ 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 ਦੇਖੀ ਜਾਓਗੇ, ਟਿਕਣਾ ਨਹੀਂ। ਅੱਸੀ ਪਰਸੈਂਟ ਧਿਆਨ ਤੁਹਾਡੀਆਂ ਅੱਖਾਂ ਰਾਹੀਂ ਖਿੰਡਦਾ ਹੈ। ਜਿੰਨਾ ਤੁਸੀਂ ਨੇਤਰਾਂ ਨੂੰ ਸੰਕੋਚ ਕਰੋਗੇ ਮਨ ਟਿਕ ਜਾਣਾ। ਲੋ ਹੋਰ ਸੌਖਾ ਕਰਦੇ ਹਾਂ, ਮਹਾਰਾਜ ਦੀ ਬਾਣੀ 'ਚ ਤੁਸੀਂ ਪੜ੍ਹਦੇ ਹੋ, ਛੇ ਘਰ ਛੇ ਗੁਰ ਛੇ ਉਪਦੇਸ਼, ਗੁਰ ਗੁਰ ਏਕੋ ਵੇਸ ਨੇ। ਇਹ ਇਸੇ ਇਸੇ ਸਾਧਨਾ ਦੀ ਗੱਲ ਦੱਸਦੇ। ਛੇ ਘਰ, ਉੱਦਾਂ ਸੱਤ ਘਰ ਹੈ, ਸੱਤਵਾਂ ਬ੍ਰਹਮ ਘਰ, ਇਸ ਕਰਕੇ ਉਹਨੂੰ ਮਹਾਰਾਜ ਨੇ ਗਿਣਿਆ ਨਹੀਂ। ਛੇ ਘਰ ਤਾਂ ਗਿਣੇ ਹੈ ਕਿਉਂਕਿ ਛੇਵਾਂ ਤੇ ਸੱਤਵਾਂ ਇੱਕੋ ਘਰ ਹੈ।
ਤੇ ਛੇਵਾਂ ਤੇ ਇੱਕ, ਛੇਵਾਂ ਤੇ ਸੱਤਵਾਂ ਇੱਕੋ ਘਰ ਹੈ। ਜਿਵੇਂ ਤੁਸੀਂ ਜਪਜੀ ਸਾਹਿਬ 'ਚ ਪੜ੍ਹੋਗੇ ਨਾ, ਚਾਰ ਖੰਡ ਹੈ, ਹਰੇਕ ਖੰਡ ਦੀ ਪੌੜੀ ਅਲੱਗ ਹੈ। ਜਿਵੇਂ ਗਿਆਨ ਖੰਡ, ਧਰਮ ਖੰਡ, ਸ਼ਰਮ ਖੰਡ, ਕਰਮ ਖੰਡ। ਜਿਹੜੀ ਸ਼ਰਮ ਖੰਡ ਵਾਲੀ ਤੇ ਕਰਮ ਖੰਡ ਵਾਲੀ ਪੌੜੀ ਹੈ, ਇਹ ਤੁਸੀਂ ਦੇਖੋਗੇ ਭਿੰਨ ਹੈ, ਅਲੱਗ ਹੈ। ਪਰ ਜਿਹੜੀ ਕਰਮ ਖੰਡ ਵਾਲੀ ਤੇ ਸੱਚਖੰਡ ਵਾਲੀ ਪੌੜੀ ਹੈ ਜਪਜੀ ਸਾਹਿਬ ਦੀ, ਇੱਕੋ ਹੀ ਹੈ। ਇਸੇ ਤਰ੍ਹਾਂ ਜਿਹੜਾ ਛੇਵਾਂ ਘਰ ਹੈ, ਸੱਤ ਚੱਕਰ ਹੈ, ਇਹਨੂੰ ਐ ਸਮਝੋ ਛੇ ਘਰ ਮਤਲਬ ਛੇ ਚੱਕਰ ਤੁਹਾਡੇ ਸਰੀਰ 'ਚ, ਸੱਤਵਾਂ ਬ੍ਰਹਮ ਚੱਕਰ ਹੈ। ਤੇ ਜਿਹੜਾ ਪਹਿਲਾ ਚੱਕਰ ਹੈ ਉਹ ਸਾਡੀ ਨਾਭੀ ਦੇ ਥੱਲੇ ਇੰਦਰੀ ਤੇ ਗੁੱਦੇ ਦੇ ਵਿਚਕਾਰ ਹੈ। ਨਾਭੀ ਦੇ ਥੱਲੇ ਇੰਦਰੀ ਤੇ ਗੁੱਦੇ ਦੇ ਵਿਚਕਾਰ ਹੈ, ਜਿੱਥੇ ਸਾਰੀਆਂ ਸ਼ਕਤੀਆਂ ਏਦਾਂ ਘੁੰਮ ਰਹੀਆਂ, ਏਦਾਂ ਵੀ ਟ੍ਰਾਇੰਗਲ ਦੇ ਵਿੱਚ ਇਸ ਤਰ੍ਹਾਂ। ਉਹ ਜਦੋਂ ਥੱਲੇ ਵਾਲੇ ਪਾਸੇ ਨੂੰ ਤੇ ਐਨਰਜੀ ਵਾਸਨਾ ਵਾਲੇ ਪਾਸੇ ਨੂੰ ਜਾਂਦੀ ਹੈ। ਜਿਹੜਾ ਸਾਡਾ ਪਹਿਲਾ ਚੱਕਰ ਹੈ ਤੇ ਸਾਡਾ ਛੇਵਾਂ ਚੱਕਰ ਮੱਥੇ ਦੇ ਵਿਚਕਾਰ ਹੈ, ਇਹਨੂੰ ਆਗਿਆ ਚੱਕਰ ਕਹਿੰਦੇ ਆ। ਕਿਹੜਾ? ਆਗਿਆ। ਪਹਿਲੇ ਚੱਕਰ ਦਾ ਜ਼ਿਕਰ ਗੁਰਬਾਣੀ ਚ ਮਹਾਰਾਜ ਏਦਾਂ ਕਰਦੇ, ਕਹਿੰਦੇ ਮੂਲ ਦੁਆਰੈ ਬੰਦ ਅਬੰਦ। ਇਹ ਤੁਹਾਨੂੰ ਬੰਨ ਬੰਨਣਾ ਪੈਣਾ ਮੂਲ ਦੁਆਰੇ ਦਾ। ਕਾਮ ਵਾਸਨਾ ਵਿੱਚ ਬਹੁਤਾ ਧਿਆਨ ਨਹੀਂ ਦੇਣਾ, ਗੁੱਸੇ ਵਿੱਚ ਬਹੁਤਾ ਧਿਆਨ ਨਹੀਂ ਦੇਣਾ, ਜੇ ਆਪਣੀ ਐਨਰਜੀ ਉੱਤੇ ਲੈ ਕੇ ਜਾਣੀ ਹੈ। ਬ੍ਰਹਮਚਰਯ ਰੱਖਣਾ ਪੈਣਾ, ਆਪਣੇ ਸਰੀਰ ਦੀ ਐਨਰਜੀ ਨੂੰ ਖਰਾਬ ਨਹੀਂ ਕਰਨਾ ਪਾਪਾਂ ਵਿੱਚ। ਪਹਿਲੇ ਚੱਕਰ ਦਾ ਜ਼ਿਕਰ ਕਰਦੇ ਮਹਾਰਾਜ ਕਹਿੰਦੇ ਉੱਥੇ ਬੰਨ ਬੰਨਣਾ ਪੈਣਾ। ਮੂਲ ਦੁਆਰੇ ਬੰਨਿਆ ਬੰਦ, ਵਾਹਿਗੁਰੂ, ਮੂਲ ਦੁਆਰੇ ਬੰਦਿਆ ਬੰਦ, ਰਵਿ ਉੱਪਰ ਗਹਿ ਰਾਖਿਆ ਚੰਦ। ਸੂਰਜ ਦੇ ਉੱਪਰ ਚੰਦਰਮਾ ਰੱਖਣਾ, ਗੁੱਸੇ ਦੇ ਵਿੱਚ ਵੀ ਠੰਡਕ ਰੱਖਣੀ, ਭਾਵ ਅੰਦਰ ਆਪਣੇ ਅੰਦਰ ਸ਼ਾਂਤੀ ਲੈ ਕੇ ਆਉਣੀ, ਕ੍ਰੋਧ ਤੇ ਕਾਬੂ ਕਰਨਾ ਤੇ ਮਾੜਾ ਨਹੀਂ ਦੇਖਣਾ ਕਿਤੇ, ਮਾੜਾ ਸੁਣਨਾ ਨਹੀਂ, ਮਾੜੇ ਕੰਮ ਨਹੀਂ ਕਰਨੇ, ਗਲਤ ਕੰਮ ਨਹੀਂ ਕਰਨੇ। ਇਸਤਰੀ ਆਪਣੇ ਪਤੀ ਪ੍ਰਤੀ ਵਫਾਦਾਰ ਰਹੇ ਤੇ ਪਤੀ ਆਪਣੀ ਪਤਨੀ ਪ੍ਰਤੀ ਵਫਾਦਾਰ ਰਹੇ। ਸੌਖਾ ਜਿਹਾ ਸ਼ਬਦ ਕਹਿ ਦਾਂ, ਗਲਤ ਪਾਸੇ ਧਿਆਨ ਨਹੀਂ ਰੱਖਣਾ। ਜੇ ਇਹ ਇਹ ਯਾਤਰਾ ਕਰਨੀ ਹੈ, ਇਹ ਯਾਤਰਾ ਇੱਥੋਂ ਸ਼ੁਰੂ ਹੁੰਦੀ ਹੈ। ਮਹਾਰਾਜ ਕਹਿੰਦੇ ਮੂਲ ਦੁਆਰੇ ਦਾ ਬੰਦ ਬੰਨ੍ਹ ਲੈਣਾ। ਇੱਕ ਸਵਾਦਲੀ ਗੱਲ ਹੈ ਇਸ ਖੇਡ ਦੇ ਵਿੱਚ ਕਿ ਜਿਹੜਾ ਪਹਿਲਾ ਚੱਕਰ ਹੈ ਤੇ ਛੇਵਾਂ ਚੱਕਰ ਇਹ ਕਨੈਕਟ ਹੈ ਆਪਸ ਵਿੱਚ।
ਕਨੈਕਟ ਮਤਲਬ ਜਦੋਂ ਤੁਸੀਂ ਅੱਖਾਂ ਬੰਦ ਕਰਦੇ ਹੋ, ਥੱਲੇ ਵਾਲਾ ਚੱਕਰ ਆਪਣੇ ਆਪ ਘੁੰਮਣ ਲੱਗ ਜਾਂਦਾ ਹੈ। ਤੁਹਾਡੀ ਐਨਰਜੀ ਜਿਹੜੀ ਪਾਪਾਂ 'ਚ ਜਾ ਰਹੀ ਹੈ, ਗੁੱਸੇ 'ਚ ਜਾ ਰਹੀ ਹੈ, ਲੜਾਈ ਝਗੜੇ 'ਚ ਜਾ ਰਹੀ ਹੈ, ਉਹ ਨਿੱਜ ਘਰ ਪਹੁੰਚਣੀ ਸ਼ੁਰੂ ਹੋ ਜਾਂਦੀ ਹੈ। ਉਹਦੇ ਵਾਸਤੇ ਕੀ ਹੈ, ਤੁਹਾਨੂੰ ਰੋਜ਼ ਬੈਠਣਾ ਪੈਣਾ ਇੱਦਾਂ। ਜਿਵੇਂ ਤੁਸੀਂ ਅੱਖਾਂ ਬੰਦ ਕਰਕੇ ਬੈਠਦੇ ਹੋ, ਸਾਢੇ ਤਿੰਨ ਮਿੰਟ ਬਾਅਦ, ਪੂਰੇ ਸਾਢੇ ਤਿੰਨ ਮਿੰਟ ਬਾਅਦ ਉਹ ਚੱਕਰ ਇੰਨਾ ਕੁ ਐਕਟੀਵੇਟ ਹੋ ਜਾਂਦਾ, ਫਿਰ ਤੁਹਾਡਾ ਜੀਅ ਨਹੀਂ ਕਰਦਾ ਵੀ ਅਸੀਂ ਉੱਠੀਏ। ਜਦੋਂ ਬਹਿੰਦੇ ਉਦੋਂ ਜੀਅ ਕਰਦਾ, ਆਹ ਵੀ ਬੁਰਾ ਖਿਆਲ ਆਉਂਦਾ, ਉਹ ਵੀ ਬੁਰਾ ਖਿਆਲ ਆਉਂਦਾ, ਮਨ ਭਟਕਦਾ, ਮਨ ਨਹੀਂ ਲੱਗਦਾ। ਇਹ ਪੂਰਾ ਪ੍ਰੋਸੈਸ ਪੰਤਾਲੀ ਮਿੰਟ ਦਾ ਹੈ, ਪੂਰਾ ਪ੍ਰੋਸੈਸ ਪੰਤਾਲੀ ਮਿੰਟ ਦਾ ਹੈ। ਜੇ ਪੰਤਾਲੀ ਮਿੰਟ ਇਕੱਠਾ ਨਹੀਂ ਬਹਿ ਸਕਦੇ, ਪੰਦਰਾਂ ਪੰਦਰਾਂ ਮਿੰਟ ਕਰਕੇ ਤੁਸੀਂ ਬੈਠੋ। ਤਿੰਨ ਮਿੰਟ ਪਹਿਲੇ ਸਾਢੇ ਤਿੰਨ ਮਿੰਟ ਮਨ ਨਹੀਂ ਟਿਕੇਗਾ, ਮਨ ਭੱਜੇਗਾ ਵੀ ਮੈਂ ਕਿੱਥੇ ਫਸ ਗਿਆ। ਅਗਲੇ ਸਾਢੇ ਤਿੰਨ ਮਿੰਟ ਮਨ ਥੋੜ੍ਹਾ ਜਿਹਾ ਘੱਟ ਜਾਏਗਾ, ਤੇ ਜਿਹੜੇ ਅਗਲੇ ਪੰਦਰਾਂ ਮਿੰਟ ਦੇ ਨੇੜੇ ਜਾਏਗਾ ਤੁਹਾਡਾ ਮਨ ਟਿਕ ਜਾਏਗਾ, ਫਿਰ ਜੀ ਕਰੇਗਾ ਹੋਰ ਬੈਠਾ ਰਹਾਂ। ਆਖੋ ਸਤਨਾਮ। ਬੈਠ ਕੇ ਕਰਨਾ ਕੀ ਹੈ? ਐਦਾਂ ਲੰਬਾ ਗਹਿਰਾ ਸਾਹ ਭਰਨਾ ਹੈ। ਵਾਹਿਗੁਰੂ ਵਾਹਿਗੁਰੂ। ਇਸ ਧੁਨ 'ਚ ਖੋ ਜਾਣਾ, ਆਪਣੇ ਆਪ ਨੂੰ ਗਵਾਚ ਲੈਣਾ ਇਹਦੇ ਵਿੱਚ, ਸਭ ਕੁਝ ਸੱਜੇ ਖੱਬੇ ਦੀ। ਇਹਨੂੰ ਕਹਿੰਦੇ ਵਿਚਾਰ ਮਾਰੇ ਤਰੇ ਤਾਰੇ, ਉਲਟ ਜੋਨ ਨਾ ਆਵੇ। ਆਪਣੇ ਵਿਚਾਰਾਂ ਨੂੰ ਮਾਰਨਾ, ਜਿਹੜੇ ਵਿਚਾਰ ਮਨ ਵਿੱਚ ਉਦੋਂ ਉੱਠ ਰਹੇ ਹੈ ਉਹਨਾਂ ਤੇ ਪਕੜ ਬਣਾਉਣੀ, ਇਦਾਂ ਕਰਕੇ ਮਾਰਨਾ ਆਪਣੇ ਵਿਚਾਰਾਂ ਨੂੰ। ਵਿਚਾਰਾਂ ਨਾਲ ਸਫ਼ਰ ਨਹੀਂ ਕਰਨਾ। ਬਹੁਤ ਖਿਆਲ ਆਉਣਗੇ, ਮੇਰਾ ਭਵਿੱਖ ਕੀ ਹੋਏਗਾ, ਮੇਰੇ ਤੋਂ ਪਿੱਛੇ ਕੀ ਹੋਇਆ, ਮੇਰੇ ਨਾਲ ਕੀ ਹੋ ਰਿਹਾ, ਬੜੇ ਖਿਆਲ ਆਉਣਗੇ। ਸਭ ਖਿਆਲ ਛੱਡੀ ਜਾਣੇ, ਇੱਕ ਵਿਚਾਰ ਪਕੜ ਕੇ ਰੱਖਣਾ, ਗਹਿ ਕਰਕੇ ਰੱਖਣਾ, ਦ੍ਰਿੜ ਕਰਕੇ ਰੱਖਣਾ। ਸਾਰੇ ਆਓ ਇਕੱਠੇ ਜਪੋ। ਵਾਹਿਗੁਰੂ ਵਾਹਿਗੁਰੂ।
ਜਿੰਨਾ ਗਹਿਰਾ ਸਾਹ ਭਰਦੇ ਜਾਓਗੇ, ਉਨੀਆਂ ਬਿਮਾਰੀਆਂ ਟੁੱਟਦੀਆਂ ਜਾਣਗੀਆਂ। ਥੋੜ੍ਹੀਆਂ ਜਿਹੀਆਂ ਬਿਮਾਰੀਆਂ ਜਿਵੇਂ ਮਾਈਗ੍ਰੇਨ, ਥਾਇਰਾਇਡ, ਬੀ ਪੀ ਦੀ, ਕਈਆਂ ਨੂੰ ਮਾਈਗ੍ਰੇਨ ਬਹੁਤ ਹੁੰਦਾ, ਭੁੱਲਣ ਦੀ ਥੋੜ੍ਹੀ ਥੋੜ੍ਹੀ ਗੱਲ ਭੁੱਲ ਜਾਂਦੇ। ਤੁਸੀਂ ਦਸ ਪੰਦਰਾਂ ਦਿਨਾਂ ਲਗਾਤਾਰ ਕਰੋ, ਤੁਹਾਡੇ ਮਨ ਦਿਮਾਗ ਦੇ ਜਿਹੜੇ ਸੈੱਲ ਐਕਟੀਵੇਟ ਹੋ ਜਾਣੇ, ਕਿਉਂਕਿ ਜਿਹੜੇ ਤੁਹਾਡਾ ਸਾਹ ਇਹ ਨਾਭੀ 'ਚ ਜਾਏਗਾ, ਨਾਭੀ 'ਚੋਂ ਇੱਕ ਪਾਈਪ ਹੈ, ਉਹ ਰੀੜ੍ਹ ਦੀ ਹੱਡੀ ਰਾਹੀਂ ਦਿਮਾਗ 'ਚ ਜਾਂਦੀ ਹੈ। ਔਰ ਜਦੋਂ ਦਿਮਾਗ ਰੀੜ੍ਹ ਦੀ ਹੱਡੀ 'ਚੋਂ ਆਕਸੀਜਨ ਪਾਸ ਹੋ ਕੇ ਜਾਂਦੀ ਹੈ, ਜਿੰਨੇ ਸੈੱਲ ਬਣਦੇ ਸਾਡੀ ਬਾਡੀ ਦੇ ਉਹ ਰੀੜ੍ਹ ਦੀ ਹੱਡੀ ਦੇ ਵਿੱਚ ਬਣਦੇ, ਜਿੰਨੇ ਸੈੱਲ। ਔਰ ਜਦੋਂ ਸਾਨੂੰ ਸੈੱਲਾਂ ਦੀ, ਸਾਨੂੰ ਸਾਹ ਦੀ ਲੋੜ ਨਹੀਂ, ਜਿਹੜੀ ਸਾਡੀ ਆਤਮਾ ਅਮਰ ਹੈ, ਸਾਨੂੰ ਸਾਹ ਦੀ ਲੋੜ ਨਹੀਂ। ਇਹ ਜਿਹੜੇ ਸੈੱਲ ਹੈ, ਕਿਉਂਕਿ ਸਾਡਾ ਸਰੀਰ ਬਹੁਤ ਸੈੱਲੀ ਹੈ, ਇੱਕ ਸੈੱਲ ਨਾਲ ਨਹੀਂ ਬਣਿਆ, ਬਹੁਤ ਸੈੱਲਾਂ ਨਾਲ, ਕਿੰਨੇ ਕਿੰਨੇ ਲੱਖ ਸੈੱਲਾਂ ਨਾਲ ਸਾਡਾ ਸਰੀਰ ਬਣਿਆ ਹੋਇਆ। ਔਰ ਜਿੰਨੇ ਸੈੱਲ ਆ ਉਹ ਰੀੜ੍ਹ ਦੀ ਹੱਡੀ 'ਚ ਬਣਦੇ ਆ। ਔਰ ਜਦੋਂ ਆਕਸੀਜਨ ਉੱਥੋਂ ਪਾਸ ਹੋ ਕੇ ਜਾਂਦੀ ਦਿਮਾਗ ਨੂੰ, ਹਰ ਵਾਰ ਨਵੇਂ ਸੈੱਲਾਂ ਨੂੰ ਨਵੀਂ ਆਕਸੀਜਨ, ਜਿਹੜੇ ਪੁਰਾਣੇ ਸੈੱਲ ਉਹ ਟੁੱਟ ਜਾਂਦੇ, ਨਵੇਂ ਬਣ ਜਾਂਦੇ। ਔਰ ਜਿੰਨਾ ਗਹਿਰਾ ਸਾਹ ਲੈਣ ਲੱਗ ਗਏ, ਉਨੇ ਸੈੱਲ ਵਧੀਆ ਬਣਨ ਲੱਗ ਗਏ, ਜਿੰਨੇ ਸੈੱਲ ਵਧੀਆ ਬਣ ਗਏ ਉਨੀਆਂ ਬਿਮਾਰੀਆਂ ਘੱਟ ਜਾਣੀਆਂ, ਜਿੰਨੀਆਂ ਬਿਮਾਰੀਆਂ ਘੱਟ ਜਾਣੀਆਂ ਤੁਸੀਂ ਰੱਜ ਰੱਜ ਕੇ ਸਿਮਰਨ ਕਰੋ। ਮੈਂ ਤਾਂ ਕਹਿੰਦਾ ਇਹ ਗੱਲਾਂ ਬਹੁਤ ਜਿਹੜੀਆਂ ਹੈ ਇਹ ਸਾਡੇ ਅਭਿਆਸ ਦਾ ਹਿੱਸਾ ਨੇ, ਜਿਹੜੀਆਂ ਅੱਜ ਗੁਰੂ ਸਾਹਿਬ ਨੇ ਕਰਵਾ ਲਈਆਂ। ਤੁਹਾਡੀਆਂ ਬਿਮਾਰੀਆਂ ਦੂਰ ਹੀ ਤਾਂ ਹੋਣੀਆਂ ਜਦੋਂ ਤੁਸੀਂ ਨਾਮ ਜਪਣ ਲੱਗ ਗਏ, ਤੁਹਾਡਾ ਮਨ ਮਜ਼ਬੂਤ ਹੋਣ ਲੱਗ ਜਾਣਾ। ਆ ਪੁੱਛ ਕੇ ਦੇਖ ਲਓ ਜਿੰਨੇ ਕੋਈ ਡਾਕਟਰ ਤੁਹਾਡੇ 'ਚ ਵੀ ਹੋਣਗੇ ਭਾਗਾਂ ਵਾਲੇ, ਵੀ ਸਾਡੀ ਰੀੜ੍ਹ ਦੀ ਹੱਡੀ 'ਚ ਤੁਸੀਂ ਦੇਖੋ ਕੋਈ ਆਪਰੇਸ਼ਨ ਕਰਨਾ ਹੋਵੇ ਰੀੜ੍ਹ ਦੀ ਹੱਡੀ 'ਚ ਟੀਕਾ ਲਾਉਂਦੇ, ਉਹ ਡੈੱਡ ਕਰਦੇ ਉਸ ਏਰੀਏ ਨੂੰ ਸਾਰੇ ਨੂੰ, ਸੁੰਨ ਕਰ ਦਿੰਦੇ, ਕਿਉਂਕਿ ਸੈੱਲ ਸੁੰਨ ਹੋ ਗਏ, ਸਰੀਰ ਦਾ ਪਤਾ ਹੀ ਨਹੀਂ ਲੱਗਦਾ। ਜਿੰਨੇ ਵਧੀਆ ਤਰੀਕੇ ਨਾਲ ਰੋਜ਼ ਤੁਸੀਂ ਬਹਿ ਕੇ ਨਾਮ ਜਪੋਗੇ, ਖੁੱਲੇ ਖੁੱਲੇ ਸਾਹ ਲੈ ਕੇ ਪਰਮੇਸ਼ਰ ਦਾ ਨਾਮ ਭਜਨ ਕਰੋਗੇ, ਤੇ ਤੁਹਾਨੂੰ ਬਿਮਾਰੀਆਂ ਵੀ ਘੱਟ ਜਾਣੀਆਂ। ਅੱਖਾਂ ਦੀ ਨਿਗਾਹ ਵੱਧਦੀ ਹੈ, ਕੰਨਾਂ ਦਾ ਬਹਿਰਾਪਨ ਮੁੱਕਦਾ ਹੈ। ਕਿੰਨਾ ਕਿੰਨੀ ਕੁ ਔਖੀ ਵਿਧੀ ਹੈ। ਮਤਲਬ ਇੱਕ ਸਾਹ ਵਿੱਚ ਘੱਟੋ ਘੱਟ ਪੰਦਰਾਂ ਵਾਰ ਵਾਹਿਗੁਰੂ ਸ਼ਬਦ ਦਾ ਜਾਪ ਕਰ ਲਿਆ, ਫਿਰ ਅਗਲਾ ਸਾਹ ਭਰਨਾ, ਐ ਨਹੀਂ ਵਿੱਚ ਸਾਹ ਨਹੀਂ ਤੋੜਨਾ। ਮੇਨ ਮਤਲਬ ਹੈ ਜਿਹੜਾ ਐਨਰਜੀ ਹੈ ਉਹ ਦਿਮਾਗ ਤੱਕ ਜਾਵੇ। ਅੱਜ ਅਸੀਂ ਇੱਕ ਦੂਜੇ ਦੇ ਕੋਲ ਬੈਠਦੇ ਥੋੜ੍ਹੀ ਥੋੜ੍ਹੀ ਗੱਲ ਪਿੱਛੇ ਖਿਜੇ ਰਹਿੰਦੇ ਹਾਂ, ਈਰਖਾ, ਛੋਟੀ ਛੋਟੀ ਸੌੜੀ ਮੱਤ। ਆ ਤੁਸੀਂ ਰੋਜ਼ ਸਿਮਰਨ ਕਰਨ ਲੱਗੇ ਨਾ ਵਿਧੀ ਦੇ ਨਾਲ, ਦੇਖੋ ਕਿੰਨਾ ਮਨ ਮਜ਼ਬੂਤ ਹੋ ਜਾਣਾ। ਸਾਡਾ ਇੱਕ ਸਿੰਘ ਆ ਉਹ ਫੌਜ ਵਿੱਚ ਹੈ, ਇੱਕ ਦਿਨ ਮੈਨੂੰ ਫੋਨ ਆਇਆ ਉਹਦਾ, ਕਹਿੰਦਾ ਹੁਣ ਨਾ ਗੁੱਸਾ ਕਰਨੇ ਨੂੰ ਜੀਅ ਨਹੀਂ ਕਰਦਾ, ਜੇ ਕੋਈ ਮੂਹਰੇ ਬੋਲ ਵੀ ਜਾਵੇ ਨਾ ਤਾਂ ਵੀ ਮਨ ਕਰਦਾ ਵੀ ਜੇ ਦੋ ਮਿੰਟ ਇਹਦੇ ਨਾਲ ਝਗੜਾ ਕਰ ਲਿਆ, ਦੋ ਮਿੰਟ ਖਰਾਬ ਹੋ ਜਾਣੇ, ਸਿਮਰਨ ਦਾ ਟਾਈਮ ਲੱਗ ਜਾਣਾ। ਮਨ ਇੰਨਾ ਟਿਕਣ ਲੱਗ ਜਾਂਦਾ, ਬੰਦਾ ਆਪਣਾ ਮਿੰਟ ਮਿੰਟ ਬਚਾਉਣ ਲੱਗ ਜਾਂਦਾ ਵੀ ਫਾਲਤੂ ਗੱਲਾਂ ਵਿੱਚ ਆਪਣਾ ਮਿੰਟ ਵੀ ਨਾ ਜਾਵੇ। ਅਵਸਥਾ ਇਦਾਂ ਦੀ ਬਣ ਜਾਂਦੀ ਹੈ ਕਿ ਦਮ ਨਾ ਬਿਰਥਾ ਜਾਏ, ਦਮ ਨਾ ਬਿਰਥਾ ਦਮ ਨਾ ਬਿਰਥਾ ਜਾਏ, ਦਮ ਨਾ, ਦਮ ਨਾ ਬਿਰਥਾ। ਸਾਧ ਸੰਗਤ ਜੀ, ਕਹਿਣ ਸੁਣਨ ਨੂੰ ਬਹੁਤ ਕੁਝ ਪਿਆ, ਪਰ ਸਮਾਂ ਆਪਣੀ ਮਰਿਆਦਾ ਦਾ ਜਿਹੜਾ ਹੈ ਉਹ ਪਾਰ ਨਾ ਕਰੀਏ ਤਾਂ ਚੰਗਾ ਹੈ। ਕਿ ਪ੍ਰਬੰਧਕਾਂ ਕਿਹਾ ਸੀ ਵੀ ਪੰਦਰਾਂ ਤੱਕ ਆਪ ਜੀ ਕਰ ਲਿਓ ਤੇ ਸਮਾਂ ਹੋ ਗਿਆ। ਤੇ ਇਹ ਕਰਕੇ ਪਹਿਲੀ ਵਿਧੀ ਇਹੀ ਆ ਵੀ ਬਹਿਣ ਦਾ ਤਰੀਕਾ ਤੇ ਸਾਹ ਪ੍ਰਣਾਲੀ ਠੀਕ ਕਰਨੀ। ਸਹਾਰੇ ਨਾਲ ਲੱਭਿਆ ਕਰੋ ਜਦੋਂ ਗੁਰਦੁਆਰੇ ਆਉਣਾ। ਦੇਖੋ, ਰੀੜ੍ਹ ਦੀ ਹੱਡੀ ਸਿੱਧੀ ਕਰਕੇ ਬੈਠੇ ਹੋ। ਤੁਸੀਂ ਮੈਨੂੰ ਪਟਨਾ ਸਾਹਿਬ ਵੀ ਦੇਖੋਗੇ ਕਥਾ ਕਰਦਿਆਂ ਨੂੰ, ਪਿੱਛੇ ਗਰਿੱਲ ਹੁੰਦੀ, ਮੈਂ ਕਦੇ ਵੀ ਗਰਿੱਲ ਨਾਲ ਢਾਸਣਾ ਨਹੀਂ ਲਾਉਂਦਾ, ਜਿਵੇਂ ਸਿੱਧੇ ਹੋ ਕੇ ਬੈਠਣਾ, ਕਿਉਂਕਿ ਜਿੰਨੀ ਰੀੜ੍ਹ ਦੀ ਹੱਡੀ ਸਾਡੀ ਸਿੱਧੀ ਹੋਏਗੀ, ਆਕਸੀਜਨ ਸਹੀ ਪਾਸ ਹੋਏਗੀ ਦਿਮਾਗ ਤੱਕ। ਜਿੰਨਾ ਤੁਸੀਂ ਇੱਦਾਂ ਬੈਂਡ ਪਾ ਕੇ ਬੈਠੋਗੇ, ਤੁਹਾਡਾ ਦਿਮਾਗੀ ਪੱਧਰ ਕਮਜ਼ੋਰ ਹੋਣਾ ਸ਼ੁਰੂ ਹੋ ਜਾਣਾ। ਇਹਨੂੰ ਬਿਲਕੁਲ ਸਾਵਧਾਨ ਹੋ ਕੇ। ਔਰ ਮੈਨੂੰ ਇਉਂ ਲੱਗਦਾ ਗੁਰੂ ਸਾਹਿਬ ਨੇ ਜੋ ਕਿਰਪਾ ਕੀਤੀ ਹੈ, ਇਹ ਤੁਹਾਡਾ ਕੋਈ ਕਰਮ ਹੈ ਕਿ ਤੁਸੀਂ ਧਿਆਨ ਮਾਰਗ ਚ ਆਓ, ਭਾਵੇਂ ਪੰਦਰਾਂ ਮਿੰਟ ਲਾਓ, ਤਿੰਨ ਮਿੰਟ ਧਿਆਨ ਲਾਓ, ਪਰ ਜ਼ਰੂਰ ਲਾਓ। ਬੈਠੋ, ਗੁਰੂ ਸਾਹਿਬ ਦੀ ਖੁਸ਼ੀ ਲਓ, ਸੇਵਾ ਕਰੋ, ਗੁਰਦੇਵ ਤੁਹਾਡੇ ਤੇ ਰੱਜ ਰੱਜ ਕੇ ਆਪਣੀਆਂ ਖੁਸ਼ੀਆਂ ਕਰਨ।